ਤੇ ਜਾਨਵਰ ਤਿਆਰ ਕਰਾਂਗੇ ਤੇ ਸਾਰਾ ਦੱਸਾਂਗੇ ਦੂਸਰਿਆਂ ਦਾ ਬਈ ਕਿਵੇਂ ਜਾਨਵਰ, ਕਿਹੜਾ ਜਾਨਵਰ ਦੂਸਰੇ 'ਚ ਛੱਡਣ ਵਾਸਤੇ ਬੈਸਟ ਹੈ ਜਾਂ ਕਿਵੇਂ ਤਿਆਰੀ ਕਰਨੀ ਹੈ। ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਤੇ ਵਾਹਿਗੁਰੂ ਅਰਦਾਸ ਕਰਦੇ ਸਭ ਦੇ ਜਾਨਵਰ ਪੰਛੀ ਲੋਟ ਹੋਣ। ਤੇ ਬਈ ਆਹ ਜਿਹੜੇ ਆਪਣੇ ਜਾਨਵਰਾਂ ਦੇ ਮੂੰਹ ਜਾਂ ਅੱਖਾਂ ਆਈਆਂ ਨੇ ਹਨਾ, ਤੇ ਉਹਨਾਂ ਦਾ ਟਰੀਟਮੈਂਟ ਕਰਨ ਲੱਗੇ ਆ। ਇੱਕ ਤਾਂ ਟੀਕਾ ਲਾਵਾਂਗੇ, ਠੀਕ ਆ, ਤੇ ਆਹ ਤਿੰਨ ਤਿੰਨ ਚਾਰ ਚਾਰ ਬੂੰਦਾਂ ਦੇਵਾਂਗੇ, ਠੀਕ ਹੈ। ਤੇ ਇੱਕ ਆਹ ਨਿਊਰੋਵਨ ਫੋਰਟ ਹੈ, ਠੀਕ ਹੈ, ਇਹ ਲਾਵਾਂਗੇ ਆਪਾਂ ਦੋ ਦੋ ਪੁਆਇੰਟ, ਠੀਕ ਹੈ। ਸੋ ਆਜੋ ਕਰਨ ਲੱਗਿਆ ਸ਼ੁਰੂ ਤੇ ਲੱਗਿਆ ਭਰਨ। ਤੇ ਲੈ ਮਿੱਤਰੋ ਲੱਗੇ ਆਪਾਂ ਭਰਨ ਬਈ, ਇਹਨੂੰ ਭਰਾਂਗੇ ਪਹਿਲਾਂ ਤਾਂ। ਆਹ ਲਾ ਲਿਆ ਆਪਾਂ ਮੂਹਰੇ ਪੈਪ, ਇਹ ਸਾਰਿਆਂ ਨੂੰ ਅੱਧਾ ਅੱਧਾ ਇੱਕ ਇੱਕ ਪੁਆਇੰਟ ਦੇਵਾਂਗੇ ਬਈ। ਇਹ ਪਿਆ ਪਿਆ ਰੰਗ ਵੀ ਬਦਲ ਗਿਆ ਬਈ, ਪਤਾ ਨਹੀਂ ਕੀ ਚੱਕਰ ਹੋਇਆ ਯਾਰ, ਇਹਦੀ ਸਮਝ ਨਹੀਂ ਆਈ ਵੀ ਇਹ ਰੰਗ ਕਿਉਂ ਬਦਲ ਗਿਆ। ਇੱਕ ਤਾਂ ਪਾ ਭਰ ਲਿਆ, ਠੀਕ ਹੈ, ਆਹ ਧਰ ਲਿਆ ਭਰ ਕੇ, ਕਿਉਂਕਿ ਇਹ ਬਈ ਮੈਨੂੰ ਬਾਹਲੇ ਭਰਾਵਾਂ ਦੇ ਨਾ ਕਮੈਂਟ ਆਉਂਦੇ ਨੇ ਵੀ ਬਈ ਐਂ ਕਰਕੇ ਅੱਖਾਂ ਖਰਾਬ ਹੋ ਰਹੀਆਂ, ਮੂੰਹ ਖਰਾਬ ਹੋ ਰਿਹਾ, ਕੀ ਕਰੀਏ। ਤੇ ਬਈ ਵਾਹਿਗੁਰੂ ਅੱਗੇ ਅਰਦਾਸ ਕਰਿਓ ਤੁਹਾਡਾ ਭਰਾ ਛੇਤੀ ਠੀਕ ਹੋ ਜੇ, ਠੀਕ ਹੈ। ਬਾਹਲਾ ਜ਼ਿਆਦਾ ਬਿਮਾਰ ਹੋ ਰਿਹਾ, ਸੋਜਨ ਤੇ ਇਨਫੈਕਸ਼ਨ ਬਾਹਲੀ ਵੱਧ ਰਹੀ ਹੈ ਬਈ, ਤੇ ਉਹਦੇ ਕਰਕੇ ਨਾ ਬਾਹਲਾ ਜ਼ਿਆਦਾ ਤਪਿਆ ਪਿਆ। ਬਸ ਵਾਹਿਗੁਰੂ ਅੱਗੇ ਅਰਦਾਸ ਕਰਿਓ ਤੁਹਾਡਾ ਭਰਾ ਛੇਤੀ ਛੇਤੀ ਠੀਕ ਹੋ ਜੇ। ਤੇ ਫਿਰ ਅਗਲੀ ਵੀਡੀਓ 'ਚ ਭਰਾਵੋ ਤੁਹਾਨੂੰ ਦੱਸਾਂਗੇ ਸਾਰਾ ਹਨਾ ਵੀ ਕਿੰਨੀਆਂ ਬਾਜ਼ੀਆਂ ਜਿੱਤੀਆਂ ਆਪਾਂ, ਕਿਹੜਾ ਬਲੱਡ ਸੀਗਾ, ਐ ਨਹੀਂ ਪਤਾ ਇਸੇ 'ਚ ਹੀ ਦੱਸ ਦਈਏ, ਠੀਕ ਹੈ ਮਿੱਤਰੋ। ਤੇ ਇਹ ਲਾਵਾਂਗੇ ਬਈ ਆਪਾਂ ਛੋਟੀ ਸੂਈ ਨਾਲ। ਆਹ ਲਿਆ ਭਰ, ਤੇ ਹੁਣ ਆਹ ਸੂਈ ਦਿੰਨੇ ਆਪਾਂ ਕੱਢ, ਤੇ ਇੱਕ ਆਪਾਂ ਸੂਈ ਬਣਾਈ ਸੀ, ਆਹ ਪਈ ਆ। ਜੇ ਬਈ ਬਰੀਕ ਸ਼ੂਗਰ ਵਾਲੀ ਸਿਰਿੰਜ ਨਾ ਮਿਲੇ ਤਾਂ ਆਹ ਸਿਰਿੰਜ ਲੈ ਸਕਦੇ ਹੋ ਤੁਸੀਂ। ਆਹ ਦੇਖੋ ਇਹਦੇ ਮੂੰਹ ਨੂੰ ਨਾ ਥੋੜ੍ਹਾ ਜਿਹਾ ਵੱਢ ਲਈ ਆਪਾਂ, ਠੀਕ ਹੈ। ਆਹ ਦੇਖੋ ਆਹ ਦੋਵੇਂ ਟੀਕੇ ਲਏ ਭਰ, ਆਹ ਥੋੜ੍ਹੀ ਜਿਹੀ ਵੱਢੀ ਹੋਈ ਅੱਗੋਂ, ਆਹ ਦੇਖੋ ਧਿਆਨ ਨਾਲ, ਤੇ ਇਹ ਸਿੱਪ 'ਚ ਲੱਗ ਸਕਦੀ ਹੈ ਬਈ, ਆਹ ਦੇਖੋ, ਠੀਕ ਹੈ। ਇੰਨਾ ਕੁ ਮੂਹਰੋਂ ਵੱਢਿਆ ਹੋਇਆ ਜੁਗਾੜ ਆਪਾਂ। ਤੇ ਆ ਜਾਓ ਹੁਣ ਲਾਉਣੇ ਆ ਜਾਨਵਰਾਂ ਕੋਲੇ ਚੱਲਦੇ ਆ, ਠੀਕ ਹੈ, ਕਰਾਉਣੇ ਆ ਤੁਹਾਨੂੰ ਸ਼ੌਂਕ। ਫਿਰ ਨਿਊਰੋਬਨ ਫੋਰਟ ਵੀ ਲਾਵਾਂਗੇ ਬਈ, ਆਹ ਪਏ ਟੀਕੇ ਆਹ ਵੀ ਲਾਵਾਂਗੇ ਉਹਨਾਂ ਦੇ, ਠੀਕ ਹੈ, ਆ ਜਾਓ। ਤੇ ਲੈ ਮਿੱਤਰੋ ਦਾਣੇ ਲੱਗਿਆ ਪਾਉਣ, ਨਾਗਣੀ ਆਪਣਾ ਲੱਗ ਰਿਹਾ ਦਾਣੇ ਪਾਉਣ ਬਈ, ਕਿਉਂਕਿ ਮੈਂ ਤਾਂ ਬਸ ਘੱਟ ਹੀ ਆਉਣਾ ਬਈ। ਕੱਲ੍ਹ ਦਾ ਹੀ ਮਾੜਾ ਜਾਨਵਰਾਂ ਨੂੰ ਦੇਖਣ ਲੱਗਿਆ ਵਾਂ, ਨਹੀਂ ਤਾਂ ਜਮੀ ਚਾਰ ਪੰਜ ਦਿਨ ਤਾਂ ਮੈਂ ਬੜਾ ਜ਼ਿਆਦਾ ਬਿਮਾਰ ਰਿਹਾ। ਹਾਂ ਇਹ ਪਾ ਦੇ ਇੱਕ, ਕੱਲ੍ਹ ਦਾ ਥੋੜ੍ਹਾ ਜਿਹਾ ਜਾ ਕੇ ਉੱਠਿਆ, ਅਲਟਰਾ ਅਲਟਰਾਸਾਊਂਡ ਕਰਾਏ ਨੇ ਬਾਈ, ਇਨਫੈਕਸ਼ਨ ਤੇ ਲੀਵਰ 'ਚ ਸੋਜਨ ਵੱਧ ਆਈ ਆ। ਤੇ ਕਰਿਓ ਭਰਾ ਮੇਰੇ ਸਾਰੇ ਅਰਦਾਸ, ਤੁਹਾਡਾ ਭਰਾ ਛੇਤੀ ਠੀਕ ਹੋ ਜੇ। ਫਿਰ ਗਾਂਹ ਦੂਸਰਾਂ ਵਾਸਤੇ ਜਾਨਵਰ ਤਿਆਰ ਕਰਾਂਗੇ ਤੇ ਸਾਰਾ ਦੱਸਾਂਗੇ ਦੂਸਰਾਂ ਦਾ ਬਈ ਕਿਵੇਂ ਜਾਨਵਰ, ਕਿਹੜਾ ਜਾਨਵਰ ਦੂਸਰੇ 'ਚ ਛੱਡਣ ਵਾਸਤੇ ਬੈਸਟ ਹੈ ਜਾਂ ਕਿਵੇਂ ਤਿਆਰੀ ਕਰਨੀ ਹੈ, ਸਾਰਾ ਕੁਝ ਦੱਸਾਂਗੇ ਭਰਾ ਮੇਰੇ। ਮੈਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਰੱਖਿਆ ਕਰੋ। ਤੇ ਮੇਰੇ ਭਰਾ ਕਈ ਵਿਚਾਰੇ ਕਹਿੰਦੇ ਵੀ ਸਾਨੂੰ punjabi ਸਮਝ ਨਹੀਂ ਆਉਂਦੀ, ਹਿੰਦੀ 'ਚ ਬਣਾਇਆ ਕਰੋ, ਤੇ ਹਿੰਦੀ 'ਚ ਵੀ ਵਿੱਚ ਬਣਾ ਦਿਆ ਕਰਾਂਗੇ ਬਈ ਆਪਾਂ। ਲੈ ਮਿੱਤਰੋ, ਆਹ ਲੱਗੇ ਇਹਨਾਂ ਦੇ ਲਾਉਣ ਟੀਕਾ। ਆਹ ਸੂਈ ਬਈ ਐ ਬਣਾਈ ਹੋਈ ਆ ਸਾਡੀ, ਤੇ ਲਾਉਣਾ ਇਹ ਸਿੱਪ 'ਚ ਹੈ, ਲਾਉਣਾ ਇਹ ਇੱਕ ਇੱਕ ਦੋ ਦੋ ਪੁਆਇੰਟ ਹੀ ਆ, ਠੀਕ ਹੈ। ਕੋਈ ਆ ਵੀ ਦੇਈ ਚੱਲ,
ਕਿਹੜਾ ਇਹ?
ਹੂੰ ਇਹ ਵੀ ਬਸ ਇੱਕ ਇੱਕ ਪੁਆਇੰਟ ਹੀ ਦੇਣਾ ਬਈ ਛੋਟਾ ਲਿਆ। ਫਿਰ ਉਹਨੂੰ ਰਹਿ ਗਿਆ ਹਨਾ, ਭੁੱਲ ਗਏ। ਆਹ ਬਈ ਟੀਕਾ ਜਿਹੜਾ ਆਪਾਂ ਲਾਈ ਜਾਂਦੇ ਆ ਮਿੱਤਰੋ, ਇਹਦੇ ਨਾਲ ਨਾ ਜਾਨਵਰ ਸੈੱਟ ਰਹਿੰਦਾ ਬਈ। ਮਤਲਬ ਜਿਹੜੀਆਂ ਅੱਖਾਂ ਉੱਖਾਂ ਆਈਆਂ ਨੇ, ਮੂੰਹ ਆਇਆ ਬਈ, ਇਹ ਸੈੱਟ ਹੋ ਜਾਊਗਾ। ਇਹ ਟੀਕੇ ਦਾ ਵੀ ਤੁਹਾਨੂੰ ਦੱਸ ਦਾਂਗੇ। ਇਹ ਟੀਕੇ ਦਾ ਨਾਂ ਹੈ ਵੀਰੇ ਐਵਲੀਨ ਵੈਟ, ਠੀਕ ਹੈ, ਮਾਰਮਿਨ ਮਲਟੀਟ ਇੰਜੈਕਸ਼ਨ, ਮਤਲਬ ਏਵਲੀ ਹੈ ਯਾਰ ਇਹ। ਇਹ ਕੇਵਲ ਹੈ, ਜ਼ੀਰੋ ਵਨ ਫੋਰਟ ਲਾਵਾਂਗੇ, ਠੀਕ ਹੈ। ਤੇ ਆਹ ਜਿਹੜਾ ਟੈਰਾਮਾਈਸਿਨ ਦੀ ਜਿਵੇਂ ਗੋਲੀ ਆਉਂਦੀ ਹੈ, ਉਹਦੇ 'ਚ ਹੀ ਆਉਂਦਾ ਜੈਂਟਿਕ ਪੁੱਠਾ ਕਰ, ਕਿਉਂਕਿ ਬੱਚੇ ਜਮਾਂ ਸਹੀ ਸੀ ਬਈ, ਬਸ ਆਪ ਬਿਮਾਰ ਹੋ ਗਿਆ ਤੇ ਦੋ ਤਿੰਨ ਦਿਨ ਕੇਅਰ ਨਹੀਂ ਕੀਤੀ ਗਈ, ਜੇ ਦੀ ਛੱਡੀ ਆ ਤੇ ਭੱਜਿਆ। ਬਸ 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 ਦੋ ਤਿੰਨ ਦਿਨਾਂ 'ਚ ਹੀ ਲੋਟ ਹੋ ਜਾਣਗੇ ਬਈ ਇਹ, ਕਿਉਂਕਿ ਗੋਲੀਆਂ ਗਾਲੀਆਂ ਤਾਂ ਬਥੇਰੀਆਂ ਦੇਖ ਲਈਆਂ, ਹੁਣ ਟੀਕਿਆਂ ਵਾਲਾ ਕੰਮ ਦੇਖਦੇ ਆ ਕਿਵੇਂ ਆ। ਇਹ ਵੀ ਆਪਣਾ ਭਰਾ ਹੈ ਮਾਨਸਾ ਤੋਂ, ਪੁਲਿਸ 'ਚ ਹੈ ਬਾਈ, ਤੇ ਉਹਨੇ ਫਾਰਮੂਲਾ ਦੱਸਿਆ ਸੀ ਇਹ, ਕਹਿੰਦਾ ਐਂ ਕਰਕੇ ਦੇਖੀ। ਮਹਾ ਜ਼ਰੂਰ ਬਾਈ। ਇਹ ਬੱਚੇ ਸਾਰੇ ਹੁਣ ਆਪਾਂ ਭਾਦੋ ਵਾਸਤੇ ਕੱਢਣੇ ਆ ਬਾਈ। ਵਧੀਆ ਆਪਾਂ ਤਿੰਨ ਚਾਰ ਬਾਜ਼ੀਆਂ ਭੜਕਾਈਆਂ ਨੇ, ਠੀਕ ਹੈ, ਇਕੱਲੇ ਵੀ ਰਹੇ ਆ, ਠੀਕ ਹੈ। ਤੇ ਜਿੱਥੇ ਵੀ ਉੱਡੇ ਨੇ ਬਾਈ ਪੂਰੇ ਟੌਪ ਦੇ kabooter ਉੱਡੇ ਨੇ। ਅੱਜ ਇੱਕ ਮੇਰੇ ਭਰਾ ਦਾ ਫੋਨ ਆਇਆ ਸੀ, ਇੱਕ ਛੋਟੀ ਜਿਹੀ ਬੇਨਤੀ ਹੈ, ਜਿਹੜਾ ਭਰਾ ਮੇਰਾ kabooter ਫੜ ਲੈਂਦਾ ਬਾਜੀ ਵਾਲਾ ਕਿਸੇ ਭਰਾ ਦਾ ਹਨਾ, ਤਾਂ ਮੋੜ ਦਿਆ ਕਰੋ ਬਾਈ। ਬਹੁਤ ਮਿਹਨਤ ਨਾਲ ਸਾਡੇ ਕੋਲੇ ਦੋ kabooter ਸੀ, ਠੀਕ ਹੈ। ਇੱਕ ਅਕਬਰ ਖਨਾਲ ਬਾਜੀ ਜਿੱਤ ਕੇ ਕਬੂਤਰੀ ਗੁੰਮ ਗਈ, ਕੋਈ ਲੈ ਗਿਆ ਚੱਕ ਕੇ ਤੇ ਪਤਾ ਨਹੀਂ, ਬਸ ਸਾਨੂੰ ਨਹੀਂ ਪਤਾ ਕਿੱਧਰ ਗਈ। ਇੱਕ ਅਸੀਂ ਮੀਂਹ ਰਾਣੇ ਦੂਰੀ ਵਾਰ ਛੱਡਿਆ ਸੀ, ਪਹਿਲੀ ਵਾਰ ਆਪਣਾ ਫੁੱਲ ਜਿਹਾ ਉੱਡੀ ਆ ਬਈ ਕੱਲੀ ਕਬੂਤਰੀ, ਗਾਹ ਪਾਇਆ ਕੱਲੀ ਨੇ, ਠੀਕ ਹੈ, ਉਹ ਗਵਾਚ ਗਈ ਸੀ, ਉਹ ਨਹੀਂ ਮਿਲੀ। ਉਸ ਤੋਂ ਬਾਅਦ ਦੂਜੀ ਵਾਰ kabooter ਛੱਡਿਆ, ਠੀਕ ਹੈ, ਉਹ ਹਿੱਲ ਕੇ ਨਾਲ ਦੇ ਪਿੰਡ ਜਾ ਉੱਥੇ ਛੋਟਾ ਜਿਹਾ ਉੱਥੇ ਖੜ ਗਿਆ ਜਾ ਕੇ ਤੇ ਉਹ ਮੈਨੂੰ ਫੋਨ ਵੀ ਆ ਗਿਆ ਬਾਈ ਸਾਡੇ ਕੋਲੇ ਆ ਕਬੂਤਰ। ਪਰ ਉਹ ਬੰਦਿਆਂ ਦੀ ਮੈਂ ਇੱਕ ਚੀਜ਼ ਦੇਖੀ, ਹੁਕਮਾਂ ਵਾਲੀ ਦੇ ਨੇ, ਇੰਨੇ ਬੇਕਾਰ ਬੰਦਾ ਦੇਖਿਆ ਮੈਂ। ਕਦੇ ਕਹਿੰਦਾ ਕਰੇ ਕਬੂਤਰ ਮੇਰੇ ਕੋਲੇ ਹੈਗਾ, ਕਦੇ ਕੋਈ ਕਹਿੰਦਾ ਕਰੇ ਫੁੱਟ ਗਿਆ, ਕਦੇ ਕਹਿੰਦਾ ਕਰੇ ਮੁੰਡੇ ਕੋਲੇ ਆ, ਕੋਈ ਕਹਿੰਦਾ ਕਰੇ ਖੁੱਡਾ ਪੱਟ ਕੇ ਲੈ ਗਿਆ। ਇਹਨਾਂ ਨੇ ਬਾਈ ਐਂ ਤਪਾ ਰੱਖਿਆ ਮੈਨੂੰ। ਆਪਾਂ ਸਿੱਧਾ ਹੀ ਕਹਿਤਾ ਵੀ ਬਾਈ ਨਾ ਦਿਓ, ਇੱਕ ਪੁਆਇੰਟ ਹੀ ਦੇਣਾ ਵੀ ਰਹਿਣ ਦਿਓ ਤੁਸੀਂ, ਨਾ ਹੀ ਦਿਓ ਜ਼ਿਆਦਾ ਕਬੂਤਰ ਸਾਡਾ ਵਾਪਸ। ਤੇ ਇੱਕ ਅੱਜ ਬਾਈ ਦਾ ਫੋਨ ਆਇਆ ਸੀਗਾ, ਇੱਧਰ ਖੰਡਾਲ ਛੱਡਿਆ ਸੀ ਆਪਾਂ ਕਬੂਤਰੀ, ਸ਼ਾਇਦ ਉਹ ਹੈ ਸ਼ਾਹ ਅੱਖੀਆਂ, ਦੋ ਕਬੂਤਰੀਆਂ ਗਵਾਚੀਆਂ ਉੱਥੇ ਆਪਣੀਆਂ, ਵੀ ਉਹਨਾਂ ਚੋਂ ਇੱਕ ਕਬੂਤਰੀ ਆ ਬਾਈ ਕੋਲੇ, ਕਹਿੰਦਾ ਸ਼ਾਮ ਨੂੰ ਗੱਲ ਕਰਦਾ, ਸ਼ਾਮ ਨੂੰ ਦਵਾ ਦੂੰ ਕਬੂਤਰ ਤੇਰਾ। ਸਤਿ ਸ਼੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਹੋਰ ਕੀ ਹਾਲ ਚਾਲ ਆ ਮਿੱਤਰੋ? ਵਾਹਿਗੁਰੂ ਅੱਗੇ ਅਰਦਾਸ ਕਰਦਾ ਸਭ ਦੇ ਜਾਨਵਰ ਪੰਛੀ ਸੈੱਟ ਹੋਣ। ਸੋ ਬਾਈ ਆਹ ਇੱਕ ਆਪਾਂ ਕਬੂਤਰੀ ਬਾਜੀ ਛੱਡੀ ਸੀ ਤੇ ਆਹ ਭਰਾ ਆਪਣਾ ਗਗਨ ਮੰਡੇਰਾਂ ਤੋਂ, ਠੀਕ ਆ, ਮਹੀਨੇ ਵਾਂਗੂ ਹੋ ਗਿਆ ਬਾਈ ਇਹ ਕਬੂਤਰੀ ਲਾਸਟ ਤੇ ਤੁਰ ਗਈ ਸੀ, ਠੀਕ ਹੈ। ਤੇ ਇਹ ਬਾਈ ਦੇ ਇੱਥੇ ਪਿੰਡ 'ਚ ਕਿਸੇ ਨੇ ਫੜ ਲਈ ਸੀ ਤੇ ਕੱਲ ਬਾਈ ਗਿਆ, ਬਾਈ ਨੇ ਜਾ ਕੇ ਆਪਣੀ ਠੱਲ ਦੇਖੀ, ਦੇਖ ਕੇ ਬਾਈ ਨੇ ਮੈਨੂੰ ਅੱਜ ਫੋਨ ਲਾਇਆ ਤੇ ਕਹਿੰਦਾ ਬਾਈ ਆ ਜਾ ਤੂੰ ਲੈ ਜਾ, ਠੀਕ ਆ। ਬਾਈ ਦਾ ਬਹੁਤ ਬਹੁਤ ਧੰਨਵਾਦ ਬਾਈ। ਸੋ ਮੈਂ ਸਾਰੇ ਭਰਾਵਾਂ ਨੂੰ ਇੱਕ ਬੇਨਤੀ ਕਰਦਾ ਵੀ ਜਿਹੜਾ ਵੀ ਜਿਹੜੇ ਭਰਾ ਦਾ ਕਬੂਤਰ ਕਦੇ ਫੜਦਾ ਜਾਂ ਆ ਜਾਂਦਾ ਪਿੰਡ 'ਚ, ਵਾਪਸ ਮੋੜ ਦਿਆ ਕਰੋ ਬਾਈ, ਬਹੁਤ ਮਿਹਨਤ ਹੁੰਦੀ ਹੈ ਇਹਨਾਂ ਤੇ। ਬਾਈ ਨੇ ਕੈਂਚੀ ਵੀ ਨਹੀਂ ਲਾਈ। ਤੇ ਆਹ ਮੋਹਰਾਂ ਦਿਖਾ ਦੇ ਮਿੱਤਰਾਂ ਨੂੰ ਨਹੀਂ ਨੇੜੇ। ਆਹ ਸ਼ਾਹ ਅੱਖੀ ਸੀ ਆਪਣੀ ਬਿੰਗੀ ਚੁੰਝ ਵਾਲੀ, ਇਹਦੇ ਦੋ ਮੋਹਰਾਂ ਲੱਗੀਆਂ ਹੋਈਆਂ ਨੇ। ਤੇ ਜੇ ਬਾਈ ਦਾ ਦਿਲ ਕਰਦਾ ਤਾਂ ਬਾਈ ਇਹ ਰੱਖ ਵੀ ਸਕਦਾ ਸੀ, ਪਰ ਬੰਦੇ ਨੇ ਆਪਾਂ ਨੂੰ ਅੱਜ ਹੀ ਦੇ ਲਿਆ, ਕੱਲ ਦੇਖੀ ਸੀ ਇਹਨੇ, ਅੱਜ ਆਪਾਂ ਨੂੰ ਫੋਨ ਲਾ ਲਿਆ। ਸੋ ਬਾਈ ਦਾ ਬਹੁਤ ਬਹੁਤ ਧੰਨਵਾਦ ਤੇ ਬਾਈ ਨੂੰ ਵੀ ਇੱਕ ਗਿਫਟ ਦੇ ਕੇ ਗਏ ਆ ਤੇ ਬਾਈ ਯਾਦ ਹੀ ਰੱਖੂਗਾ, ਇਹਨਾਂ ਚੋਂ ਇਸੇ ਦੀ ਭੈਣ ਹੀ ਦੇ ਕੇ ਗਏ ਆ ਬਾਈ। ਸੋ ਲਵ you ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਮੇਰੇ ਭਰਾ, ਧੰਨਵਾਦ ਹੋਊਗਾ। ਨਾਲੇ ਆਪਾਂ ਵੀਡੀਓ ਪਾਵਾਂਗੇ ਚੈਨਲ ਤੇ ਅਗਲੇ ਨੂੰ ਦੇ ਦਈਏ ਇਹਨੂੰ ਗਿਆ। ਅੱਛਾ ਉਹਦੇ ਲਾਤਾ ਨਾ ਹੂੰ ਬ੍ਰਹਮਾਸਤਰ। ਠੀਕ ਆ ਮਿੱਤਰੋ, ਤੇ ਇਹ ਟੀਕੇ ਨੇ ਬਾਈ, ਆਹ ਦੇਖ ਲਓ ਚੰਗੀ ਤਰ੍ਹਾਂ। ਬਾਕੀ ਮੈਂ ਵਿੱਚ ਬਾਈ ਫੋਟੋ ਲਾ ਦੂੰਗਾ ਇਹਨਾਂ ਦੀ ਖਿੱਚ ਕੇ, ਹਨਾ, ਇਹ ਜ਼ਰੂਰੀ ਨੇ, ਠੀਕ ਆ। ਤੇ ਵੀਡੀਓ ਬਾਹਲੀ ਲੰਬੀ ਨਹੀਂ, ਦਸ ਕੁ ਮਿੰਟਾਂ ਦੀ ਵੀ ਪਾਵਾਂਗੇ, ਠੀਕ ਆ। ਤੇ ਕੋਈ ਜ਼ਿਆਦਾ ਬਾਹਲੀ ਲੰਬੀ ਨਹੀਂ ਲਾਉਂਦੇ ਵੀਡੀਓ। ਇੱਕ ਆਪ ਬਸ ਕੱਲ ਦਾ ਥੋੜਾ ਜਿਹਾ ਦਵਾਈ ਨਾਲ ਸੈੱਟ ਹੋਇਆ ਬਈ, ਫੇਰ ਉੱਠਿਆ, ਨਹੀਂ ਤਾਂ ਬਸ ਚਾਰ ਪੰਜ ਦਿਨ ਤਾਂ ਜਾਨਵਰ ਦੇਖੇ ਨਹੀਂ ਗਏ, ਤਾਂ ਹੀ ਤਾਂ ਅੱਖਾਂ ਖਰਾਬ ਹੋ ਗਈਆਂ ਬਈ ਬੱਚਿਆਂ ਦੀਆਂ। ਤੇ ਇਹ ਬਿਮਾਰੀ ਇੰਨੀ ਚੰਦਰੀ ਆ ਬਈ, ਜਿਹਦੇ ਵੜ ਜੇ ਬਹੁਤ ਔਖੀ ਜਾਂਦੀ ਆ ਯਾਰ। ਬ੍ਰਹਮਾਸਤਰ। ਤੇ ਹੁਣ ਅੱਗੇ ਗਾਹਾਂ ਤੁਹਾਡੇ ਨਾਲ ਬਈ ਜਿਹੜੇ ਸਾਉਣ ਭਾਦੋ ਚ ਆਪਾਂ ਛੱਡਣੇ ਨੇ, ਠੀਕ ਆ ਨਾ, ਇਹ ਭੱਜਣਗੇ ਉਹ ਲੱਤ ਚੱਕਤਾ
ਕੋਈ ਨੀ ਕੋਈ ਨੀ ਛੱਡ ਕੇ।
ਤੇ ਇਹਨੂੰ ਨਾ ਛੱਡ ਦੇ, ਇਹਦਾ ਪਤਾ ਤਾਂ ਹੈਗਾ ਤੈਨੂੰ, ਹੱਥ ਕੋਲ ਖਰਾਬ ਨਹੀਂ। ਆਹ ਬੱਚਾ ਵੀ ਵਧੀਆ ਉੱਡਦਾ ਸੀ ਬਈ, ਇਹਦੀ ਵੀ ਇੱਕ ਅੱਖ ਖਰਾਬ ਹੋ ਗਈ, ਚਲੋ ਮਹਾ ਛੇਤੀ ਸੈੱਟ ਹੋ ਜਾਊਗਾ ਤਾਂ।
ਇਹ ਟੀਕਾ ਬਹੁਤ ਗਾੜਾ ਹੁੰਦਾ ਇਹ। ਇਹ ਬਈ ਤਾਂ ਹੀ ਸਿਰਿੰਜ ਨਾਲ ਨਾ ਭਰਿਆ ਨਹੀਂ ਜਾਂਦਾ, ਜੇ ਆਪਾਂ ਸੂਈ ਨਾਲ ਭਰੋਗੇ ਇਹ ਜਮਾ ਨਹੀਂ ਭਰਿਆ ਜਾਂਦਾ, ਇੰਨਾ ਗਾੜਾ ਟੀਕਾ ਹੈ। ਆਹ ਬੱਚੇ ਸਾਰੇ ਬਈ ਭਾਦੋ ਵਾਲੀਆਂ ਬਾਜ਼ੀਆਂ ਵਾਸਤੇ ਹੀ ਨੇ, ਤੇ ਜੇ ਵਾਹਿਗੁਰੂ ਦੀ ਕਿਰਪਾ ਨਾਲ ਬਚ ਗਏ ਤਾਂ ਛੱਡ ਲਾਂਗੇ, ਤੇ ਨਹੀਂ ਜੈ ਮਸਤਾਂ ਦੀ ਆ। ਆਹ ਦੇਖੋ ਸਾਰੇ ਜਾਲ 'ਚ ਛੱਡੀ ਜਾਂਦਾ। ਆਹ ਰਹਿ ਗਏ ਤਿੰਨ ਚਾਰ, ਠੀਕ ਆ। ਤੇ ਚਲੋ ਬਾਈ ਲਵ you ਆ ਸਾਰੇ ਭਰਾਵਾਂ ਨੂੰ। ਵਿੱਚ ਆਪਾਂ ਆਪਣੇ ਹੁਣ ਤੁਹਾਨੂੰ ਸਿਕਿਉਰਿਟੀ ਗਾਰਡ ਆ ਜਿਹੜਾ ਆਪਣਾ ਜਾਨ ਆਪਣੀ, ਉਹਦੇ ਵੀ ਕਾਰਨਾਮੇ ਦਿਖਾਵਾਂਗੇ, ਠੀਕ ਆ, ਰਾਵਣ ਦੇ। ਤੇ ਆਪਣੇ ਕੋਲ ਅਮਰੀਕਨ ਪਿਟਬੁਲ ਆ ਤੇ ਬੁਲੀ ਮਿਕਸ ਆ ਉਹ, ਤੇ ਉਹਦੇ ਵੀ ਦਿਖਾਵਾਂਗੇ ਝੱਟ ਵਿੱਚ। ਇੰਜੋਏ ਕਰਿਓ ਸਾਰੇ ਭਰਾ, ਲਵ you ਹੈ। ਤਾਂ ਕਹੀਂ ਆ ਮਿੱਤਰੋ, ਆ ਫਿਰਦਾ ਭਜਾਈ ਇਹਨੂੰ ਬਾਹਲਾ ਧੱਕਾ ਕਰਦਾ। ਮੋੜ ਕੇ ਲਿਆਈ ਓਏ, ਆਇਆ ਓਏ ਰੈਂਬੂ। ਆ ਮਿੱਤਰੋ ਆਪਣਾ ਰਾਵਣ। ਆ ਮਿੱਤਰੋ ਇਸੇ ਆਪਣੇ ਰਾਵਣ ਕਰਕੇ ਹਨਾ ਕਈ ਵਾਰੀ ਆਪਣੇ ਚੋਰੀ ਹੁੰਦੀ ਹੁੰਦੀ ਬਚੀ ਹੈ, ਕਿਉਂਕਿ ਅਗਲੇ ਆ ਤਾਂ ਜਾਂਦੇ ਨੇ, ਜਦੋਂ ਅੱਗੇ ਖੜਾ ਪ੍ਰਾਹੁਣਾ ਦੇਖ ਲੈਂਦੇ ਨੇ ਫਿਰ ਮੁੜ ਜਾਂਦੇ ਨੇ। ਸੋ ਇਹਦੇ ਕਰਕੇ ਬਈ ਆਪਣੇ ਦੋ ਤਿੰਨ ਵਾਰੀ ਚੋਰ ਆਏ ਜ਼ਰੂਰ ਨੇ, ਪਰ ਫੋਨ ਨਹੀਂ ਪਿਆ ਇਹਨਾਂ ਦਾ। ਕੱਲ੍ਹ ਦਾ ਹਾਲ ਦੇਖ ਲਿਓ ਇਹਦਾ। ਇੱਥੇ ਬਈ ਇਹਦੇ ਨਾ ਜਗ੍ਹਾ ਬਣਾਈ ਹੋਈ ਸੀ, ਦੋ ਪਲਾਈਆਂ ਲਾ ਕੇ ਪਲਾਈ ਉੱਤੇ ਪਾਈ ਹੋਈ ਸੀ, ਤੇ ਆਹ ਦੋ ਟੰਬੇ ਤੇ ਨਿੰਮ ਦੇ ਨਾਲ ਨਾ ਉੱਤੇ ਪਲਾਈ ਪਾਈ ਹੋਈ ਸੀ ਗੋਲ। ਤੇ ਆਹ ਟੰਬਿਆਂ ਦਾ ਹਾਲ ਦੇਖ ਲਓ ਮਿੱਤਰੋ ਕੀ ਕਰਤਾ ਇਹਨੇ। ਆਹ ਸਾਰੇ ਇਸ ਨੇ ਦੇੜੇ ਆ, ਤੇ ਟੰਬੇ ਦੇਖ ਲਓ ਇੰਨੇ ਨੇ ਇੰਨੇ ਨੇ, ਡੇਢ ਡੇਢ ਗਿੱਠ ਥੱਲੇ ਸੀ, ਕੱਢ ਲਏ ਮਾਂ ਦੇ ਸ਼ੇਰ ਨੇ। ਤੇ ਆਹ ਪਈ ਆ ਪਲਾਈ ਪਾੜੀ ਸਾਰੀ, ਇਹ ਵੀ ਇਸੇ ਨੇ ਪਾੜੀ ਆ। ਗਰਮ ਇੰਨਾ, ਬੀਪੀ ਇੰਨਾ ਵੱਧਦਾ ਬਾਈ ਇਹਦਾ, ਇੰਨਾ ਵੱਧਦਾ, ਫਿਰ ਇਹਦਾ ਐ ਨਹੀਂ ਪਤਾ ਵੀ ਜੇ ਅਸੀਂ ਹੋਈਏ ਸਾਨੂੰ ਵੀ ਫੜ ਲੇ। ਹਾਂ ਓਏ, ਨਾ ਕਹੇ ਦਾ ਕੁਛ ਨਾ ਕਹੇ ਸਾਨੂੰ। ਆ ਦੇ ਹੈਲੋ ਕਰਦਾ, ਹੈਲੋ ਕਰਾਈ ਤੂੰ, ਹੈਲੋ ਕਰ ਪੁੱਤ ਓਏ ਲੈਂਬੂ। ਆ ਤੇ ਹੂੰ ਚਾਹੇ ਮੂੰਹ 'ਚ ਹੱਥ ਦੇਈ ਜਾਵੇ, ਕੋਈ ਚੱਕਰ ਨਹੀਂ, ਕੱਲਾ ਬਸ ਇੱਕ ਇਹ ਤੇ ਭੇਜਦਾ ਜਾਂ ਮੇਰੇ ਤੇ ਭੇਜਦਾ ਬਸ। ਤੇ ਰਾਤ ਨੂੰ ਬਾਈ ਇਹੀ ਕਰਦਾ ਸਿਕਿਉਰਿਟੀ। ਨਹੀਂ ਹੁਣ ਨੂੰ ਤਾਂ ਆਪਣੇ ਚਾਰ ਵਾਰੀ ਖੁੱਡੇ ਪੱਟੇ ਜਾਂਦੇ ਜੇ ਨਾ ਹੁੰਦਾ ਤਾਂ।
ਬਸ ਇੰਨਾ ਹੈ ਵੀ ਹੁਣ ਥੋੜ੍ਹਾ ਗਰਮ ਜ਼ਿਆਦਾ ਹੋਣ ਲੱਗ ਗਿਆ। ਤੇ ਦੇਖ ਕੇ ਦੱਸਿਓ ਬਈ ਇਹ ਵਿੱਚ ਅਮਰੀਕਨ ਬੁਲੀ ਹੈ ਕਿ ਅਮਰੀਕਨ ਪਿਟਬੁਲ ਹੈ, ਕਿਉਂਕਿ ਇਹ ਅੱਧਾ ਅਮਰੀਕਨ ਬੁਲੀ ਲੱਗਦਾ ਤੇ ਅੱਧਾ ਅਮਰੀਕਨ ਪਿਟਬੁਲ ਹੈ, ਕਿਉਂ ਕੰਮ ਸਾਰੇ ਇਹਦੇ ਪਿਟਬੁਲ ਵਾਲੇ ਨੇ। ਹੈੱਡ ਕੰਨੀਓ, ਚੈਸਟ ਕੰਨੀਓ ਜ਼ਿਆਦਾ ਨਾ ਓਏ। ਕੰਨ ਇਹਦੇ ਕ੍ਰੌਪ ਕਰਵਾਉਣੇ ਆ ਬਾਈ।